ਇੱਕ ਵੀ ਕੋਈ ਪ੍ਰੋਜੈਕਟ ਸਿਹਤ ਸਹੂਲਤਾਂ ਦੇ ਨਾਲ ਸੰਬੰਧਿਤ ਆਪਣੀ ਸਰਕਾਰ ਨੇ ਹਲਕਾ ਧਰਮਕੋਟ ਦੇ ਵਿੱਚ ਨਹੀਂ ਦਿੱਤਾ। ਸਗੋਂ ਜਿਹੜਾ ਇਹਨਾਂ ਨੇ CHC ਕੋਟ ਈਸੇ ਖਾਂ ਦੀ ਗੱਲ ਕੀਤੀ ਹੈ ਕਿ ਅਸੀਂ ਉਹਦੇ ਵਿੱਚ ਸਹੂਲਤਾਂ ਦੇ ਰਹੇ ਹਾਂ, ਸਾਡੇ ਕੋਲੇ 8 MBBS ਡਾਕਟਰਾਂ ਦੀਆਂ ਪੋਸਟਾਂ ਨੇ ਤੇ ਜਿਹਦੇ ਵਿੱਚੋਂ ਸਿਰਫ 2 ਅਜੇ ਤੱਕ ਫਿਲ ਹੋਈਆਂ ਨੇ। ਦੋ ਵਾਰ ਡਾਕਟਰਾਂ ਦੀ ਭਰਤੀ ਕੀਤੀ ਗਈ ਹੈ। ਇਹ ਜ਼ਿਲ੍ਹਾ ਮੋਗੇ ਨਾਲ ਹੀ ਤਕਰੀਬਨ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ ਹਰੇਕ ਵਾਰ।
ਮੰਤਰੀ ਸਾਹਿਬ ਜਵਾਬ ਦੇਣ ਲੱਗੇ ਨੇ, ਮੰਤਰੀ ਸਾਹਿਬ।
ਨਹੀਂ, ਇੱਕ ਮਿੰਟ ਜੀ, ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ।
ਮੰਤਰੀ ਸਾਹਿਬ, ਬਹਿ ਜਾਓ ਜਦ ਤੱਕ ਬੋਲਦੇ।
ਪਹਿਲਾਂ 300 ਡਾਕਟਰ, ਸਪੈਸ਼ਲਿਸਟ ਡਾਕਟਰ ਭਰਤੀ ਕੀਤੇ ਗਏ, ਉਹਦੇ ਵਿੱਚੋਂ ਸਿਰਫ ਚਾਰ ਡਾਕਟਰ ਆ ਜਿਹੜੇ ਉਹ ਮੋਗੇ ਨੂੰ ਮਿਲੇ ਆ। ਹੁਣ MBBS doctor ਭਰਤੀ ਕੀਤੇ ਗਏ, ਜਿਹੜੇ ਕੱਲ੍ਹ ਲਿਸਟ ਆਈ ਆ 255, ਇਹਦੇ ਵਿੱਚ ਵੀ ਸਿਰਫ ਚਾਰ ਡਾਕਟਰ ਜਿਹੜੇ ਹੈਗੇ ਆ ਇਹ ਮੋਗੇ ਨੂੰ ਮਿਲੇ ਆ। ਇੱਕ ਛੋਟਾ ਜਿਹਾ ਜ਼ਿਲ੍ਹਾ ਮਲੇਰਕੋਟਲਾ, ਉਹਨੂੰ 28 MBBS doctor ਦੇ ਦਿੱਤੇ ਗਏ, ਜਦ ਕਿ ਮੋਗੇ ਨੂੰ ਸਿਰਫ ਚਾਰ ਡਾਕਟਰ ਦਿੱਤੇ ਆ। ਮੈਂ ਪੁੱਛਣਾ ਚਾਹੁੰਦਾ ਵੀ ਇਹ ਵਿਤਕਰਾ ਮੋਗੇ ਨਾਲ ਕਿਉਂ ਆ? ਕੀ ਗੱਲ, ਮੋਗਾ ਪੰਜਾਬ ਦਾ ਹਿੱਸਾ ਨਹੀਂ? ਸ਼ਾਇਦ ਅਸੀਂ ਆ ਪਾਕਿਸਤਾਨ 'ਚ ਰਹਿੰਦੇ ਹਾਂ, ਮੈਨੂੰ ਤਾਂ ਐਂ ਲੱਗਦਾ ਜੀ। ਧੰਨਵਾਦ।